ਉੱਘੇ ਸਮਾਜ ਸੇਵੀ ਜਥੇਦਾਰ ਬਾਪੂ ਦੀਵਾਨ ਸਿੰਘ ਨਾਗਰਾ ਦੀ ਅੰਤਿਮ ਅਰਦਾਸ ਮੌਕੇ ਨਵੇਂ ਬਣੇ ਸਰਪੰਚ ਅਮਰਜੀਤ ਸਿੰਘ ਨਾਗਰਾ ਨੇ ਸਮੁੱਚੀ ਪੰਚਾਇਤ ਸਮੇਤ ਉਹਨਾਂ ਦੇ ਬੇਟੇ ਨੂੰ ਦਿੱਤਾ ਸਨਮਾਨ ਚਿੰਨ੍ਹ। ਵੇਖੋ Apj news punjab ਦੀ ਇਹ ਰਿਪੋਰਟ।
ਸ਼ਬਦ ਗਾਵਣ ਆਇਆ, ਸ਼ਬਦੋ ਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਵਾ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਅੰਗੀਕਾਰ ਕੋ ਕਰੇ ਤੇ।
ਇਸੇ ਤਰ੍ਹਾਂ ਹੀ ਜੁੜੇ ਸੀ। ਉਹਨਾਂ ਦਾ ਇੱਥੇ ਪਹੁੰਚਣਾ ਇਹੋ ਹੀ ਦਰਸਾਉਂਦਾ ਹੈ। ਮੇਰੇ ਜਿੰਨੇ ਸਕੂਲ ਟਾਈਮ ਦੇ ਫਰੈਂਡ ਆ, ਦੋਸਤ ਆ, ਯੂਨੀਵਰਸਿਟੀ ਦੇ ਤੀਰਥ ਸਿੰਘ ਜੀ ਬੈਠੇ ਆ, ਯੂਨੀਵਰਸਿਟੀ ਪ੍ਰੋਫੈਸਰ ਆ, ਇਹ ਵੀ ਜਦੋਂ ਘਰ ਆਉਂਦੇ ਸੀ ਤਾਂ ਜਿਵੇਂ ਮੈਨੂੰ ਬੁਲਾਉਂਦੇ ਸੀ ਉਦਾਂ ਇਹਨਾਂ ਨੂੰ ਬੁਲਾਉਂਦੇ ਸੀ, ਮੇਰੇ ਨਾਲੋਂ ਵੱਧ ਮਜ਼ਾਕ ਇਹਨਾਂ ਨੂੰ। ਤੇ ਅਸੀਂ ਦੀਵਾਨ ਸਿੰਘ ਤੇ ਨਹੀਂ ਬਣ ਸਕਦੇ, ਜਥੇਦਾਰ ਸਾਹਿਬ ਨਹੀਂ ਬਣ ਸਕਦੇ, ਪਰ ਆਪਣੇ ਨਗਰ ਨੂੰ ਜਾਂ ਸਾਕ ਸੰਬੰਧੀਆਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਅਸੀਂ ਆਪਣੀ ਸਮਰੱਥਾ ਅਨੁਸਾਰ ਇਸੇ ਤਰ੍ਹਾਂ ਹੀ ਜੁੜੇ ਸੀ। ਉਹਨਾਂ ਦਾ ਇੱਥੇ ਪਹੁੰਚਣਾ ਇਹੋ ਹੀ ਦਰਸਾਉਂਦਾ ਹੈ। ਮੇਰੇ ਜਿੰਨੇ ਸਕੂਲ ਟਾਈਮ ਦੇ ਫਰੈਂਡ ਆ, ਦੋਸਤ ਆ, ਯੂਨੀਵਰਸਿਟੀ ਦੇ ਤੀਰਥ ਸਿੰਘ ਜੀ ਬੈਠੇ ਆ, ਯੂਨੀਵਰਸਿਟੀ ਪ੍ਰੋਫੈਸਰ ਆ, ਇਹ ਵੀ ਜਦੋਂ ਘਰ ਆਉਂਦੇ ਸੀ ਤਾਂ ਜਿਵੇਂ ਮੈਨੂੰ ਬੁਲਾਉਂਦੇ ਸੀ ਉਦਾਂ ਇਹਨਾਂ ਨੂੰ ਬੁਲਾਉਂਦੇ ਸੀ, ਮੇਰੇ ਨਾਲੋਂ ਵੱਧ ਮਜ਼ਾਕ ਇਹਨਾਂ ਨੂੰ। ਤੇ ਅਸੀਂ ਦੀਵਾਨ ਸਿੰਘ ਤੇ ਨਹੀਂ ਬਣ ਸਕਦੇ, ਜਥੇਦਾਰ ਸਾਹਿਬ ਨਹੀਂ ਬਣ ਸਕਦੇ, ਪਰ ਆਪਣੇ ਨਗਰ ਨੂੰ ਜਾਂ ਸਾਕ ਸੰਬੰਧੀਆਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਅਸੀਂ ਆਪਣੀ ਸਮਰੱਥਾ ਅਨੁਸਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਜ਼ੂਰੀ ਵਿੱਚ ਮਿਲ ਕੇ ਜੁੜ ਕੇ ਬੈਠੇ ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਨ ਕੋਟ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਗ੍ਰਹਿ ਵਿੱਚ ਪਹੁੰਚ ਕੇ ਬਾਣੀ ਦੇ ਨਾਲ ਸਾਨੂੰ ਜੋੜਿਆ, ਤੇ ਸਾਡੇ ਕੀਰਤਨ ਦੇ ਜਥੇ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਥੋੜ੍ਹਾ ਜਿਹਾ ਹੀ ਸਮਾਂ ਲੈਣਾ ਹੈ। ਮੇਰੇ ਪਿਤਾ ਜੀ ਜਿਨ੍ਹਾਂ ਦਾ ਜਨਮ ਉੱਨੀ ਸੌ ਚਾਲੀ ਵਿੱਚ ਹੋਇਆ ਸੀ ਤੇ ਉੱਨੀ ਸੌ ਛਪੰਜਾ 'ਚ ਉਹ ਭਰਤੀ ਹੋ ਗਏ ਆਰਮੀ 'ਚ।
ਤੇ ਉਹਨਾਂ ਨੇ ਉੱਨੀ ਸੌ ਪਝੱਤਰ ਦੇ ਵਿੱਚ ਹੀ ਰਿਟਾਇਰਮੈਂਟ ਲੈ ਕੇ ਆ ਗਏ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਘਰ ਵਿੱਚ ਇਹੋ ਹੀ ਕਿਹਾ ਕਿ ਮੈਂ ਅੱਜ ਤੋਂ ਅਰਦਾਸ ਕਰ ਦਿੱਤੀ ਹੈ ਕਿ ਮੈਂ ਘਰ ਦਾ ਕੰਮ ਨਹੀਂ ਕਰਨਾ, ਮੈਂ ਸਮਾਜ ਸੇਵਾ ਹੀ ਕਰਨੀ। ਜੇ ਤੁਸੀਂ ਘਰ ਦਾ ਕੰਮ ਕਰਾਓਗੇ ਤੁਹਾਡਾ ਨੁਕਸਾਨ ਹੋਊਗਾ। ਤੇ ਮੇਰੇ ਭਰਾ ਸੁਖਦੇਵ ਸਿੰਘ ਨੇ ਉਹਨਾਂ ਨੂੰ ਕਦੀ ਕੋਈ ਕੰਮ ਨਹੀਂ ਕਿਹਾ, ਹਾਲਾਂਕਿ ਮੈਂ ਛੋਟਾ ਹੋਣ ਦੇ ਦਰਜੇ ਉਹ ਕੰਮ ਉਹਨਾਂ ਕੋਲ ਕਰਵਾ ਲੈਂਦਾ ਸੀ, ਪਰ ਉਹਨਾਂ ਨੇ ਆਪਣੇ ਮਨ ਦੀ ਪੂਰੀ ਰੀਝ ਕੀਤੀ, ਜਿੱਥੇ ਪਰਿਵਾਰ ਨੂੰ ਵੀ ਉੱਪਰ ਚੱਕਿਆ। ਮੇਰੇ ਵੱਡੇ ਭਰਾ ਇਹ ਵੀ ਅਧਿਆਪਕ ਰਿਟਾਇਰ ਹੋਏ ਆ, ਮੇਰੀ ਭਰਜਾਈ ਵੀ ਅਧਿਆਪਕ ਰਿਟਾਇਰ ਹੋਇਆ, ਮੇਰੀ ਭੈਣ ਕਮਲੇਸ਼ ਕੌਰ ਉਹ ਵੀ ਪ੍ਰਿੰਸੀਪਲ ਰਿਟਾਇਰ ਹੋਏ ਆ, ਤੇ ਮੈਂ ਵੀ ਇੱਕ ਸੇਵਾ ਕਰ ਰਿਹਾ ਜੀ ਅਧਿਆਪਕ ਕਿੱਤੇ ਦੇ ਵਿੱਚ। ਉਹਨਾਂ ਦੀਆਂ ਸਿੱਖਿਆਵਾਂ ਲੈ ਕੇ ਅਸੀਂ ਚੱਲੇ। ਪਰ ਮੈਂ ਇੱਕ ਹਫ਼ਤੇ ਤੋਂ ਹੁਣ ਪਿੰਡ ਸੀ ਤਾਂ ਨਗਰ ਦਾ ਹਰ ਇੱਕ ਆਦਮੀ ਉਹਨਾਂ ਵੱਲੋਂ ਇਹੋ ਹੀ ਕਿਹਾ ਗਿਆ ਕਿ ਉਹ ਸਾਡਾ ਸੀ। ਮੈਨੂੰ ਬਹੁਤ ਮਾਣ ਹੈ ਕਿ ਦੋ ਪਿੰਡਾਂ ਦੀ ਪੰਚਾਇਤਾਂ ਨੇ ਇਹ ਹਰ ਹੀ ਕਿਸੇ ਨੇ ਇਹੋ ਹੀ ਕਿਹਾ ਕਿ ਉਹ ਸਾਡਾ ਸੀ, ਤੁਹਾਡਾ ਨਹੀਂ ਸੀ। ਤੁਹਾਨੂੰ ਤਾਂ ਜਾਇਦਾਦ ਦੇ ਕੇ ਗਿਆ, ਆਪਣੀ ਆਪਣਾ ਉੱਤਰਾਧਿਕਾਰੀ ਬਣਾ ਕੇ ਗਿਆ, ਪਰ ਸਾਡਾ ਸੀ ਉਹ, ਸਾਡੇ ਬਹੁਤ ਉਹਨਾਂ ਨੇ ਕੰਮ ਕੀਤੇ। ਪਰ ਮੈਂ ਤੇ ਇਹੋ ਕਹਾਂਗਾ ਕਿ ਉਹ ਉਹਨਾਂ ਨੇ ਕੁਝ ਨਹੀਂ ਕੀਤਾ, ਤੁਸੀਂ ਨਗਰ ਵੱਲੋਂ ਉਹਨੂੰ ਬਹੁਤ ਮਾਣ ਦਿੱਤਾ ਤੇ ਉਸ ਮਾਣ ਕਰਕੇ ਸਾਡੇ ਪਰਿਵਾਰ ਦਾ ਵੀ ਸਿਰ ਉੱਚਾ ਹੋਇਆ। ਮੈਂ ਅੱਜ ਸਮੂਹ ਸੰਗਤ ਜਿੰਨੀ ਦੋਨਾਂ ਨਗਰਾਂ ਦੀ ਪਹੁੰਚੀ ਹੈ ਜਾਂ ਆਮ ਸਾਰੇ ਇੱਥੇ ਗੁਰਦਾਸਪੁਰ ਜ਼ਿਲ੍ਹੇ ਤੋਂ ਪਹੁੰਚੇ ਆ, ਉਹਨਾਂ ਦਾ ਧੰਨਵਾਦ ਕਰਦਾ, ਆਪਣੇ ਰਿਸ਼ਤੇਦਾਰ ਸਾਕ ਸੰਬੰਧੀ ਜਿਨ੍ਹਾਂ ਦੇ ਨਾਲ ਉਹਨਾਂ ਦਾ ਮੇਰੇ ਨਾਲੋਂ ਵੀ ਜ਼ਿਆਦਾ ਨੇੜਤਾ ਸੀ, ਭਾਵੇਂ ਪੱਚੀ ਸਾਲ ਤੋਂ ਮੇਰੇ ਕੋਲ ਚੰਡੀਗੜ੍ਹ ਰਹਿ ਸੀ ਰਹਿ ਰਹੇ ਸੀ, ਪਰ ਉਹਨਾਂ ਦਾ ਮਨ ਹਮੇਸ਼ਾ ਪਿੰਡ ਹੀ ਵੱਜਦਾ ਸੀ। ਪਿੰਡ ਰੋਜ਼ ਦਸ ਦਸ ਵੀਹ ਵੀਹ ਫੋਨ ਕਰਨੇ, ਜਦੋਂ ਪਿੰਡ ਕੋਈ ਗੱਲ ਹੋਣੀ ਉਸੇ ਵੇਲੇ ਛੱਡ ਕੇ ਆ ਜਾਣਾ, ਤੁਸੀਂ ਛੁੱਟੀ ਲੈ ਲਓ, ਮੈਂ ਪਿੰਡ ਜਾ ਰਿਹਾ। ਚੰਡੀਗੜ੍ਹ ਤੋਂ ਮੇਰੇ ਦੋਸਤ ਮਿੱਤਰ ਕਾਫੀ ਪਹੁੰਚੇ ਆ, ਪ੍ਰਿੰਸੀਪਲ ਸਾਹਿਬਾਨ, ਲੈਕਚਰਰ ਸਾਹਿਬਾਨ ਮੇਰੇ ਸਕੂਲ ਦੇ ਵੀ ਪਹੁੰਚੇ ਆ। ਇੰਨੀ ਦੂਰ ਤੋਂ ਆਉਣ ਦਾ ਤੁਹਾਨੂੰ ਵੀ ਪਤਾ, ਤੁਸੀਂ ਚੰਡੀਗੜ੍ਹ ਜਾਂਦੇ ਹੋ, ਤੇ ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਤਰੇ ਸਗਲ ਵਿਸੂਰੇ, ਦੁਖ ਰੋਗ ਸੰਤਾਪ ਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣ।